ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਦਿਆਂਗੇ ਤੁਹਾਨੂੰ ਅਗਲੇ ਚਾਰ ਪੰਜ ਘੰਟਿਆਂ ਦੀ, ਯਾਨੀ ਕਿ ਦੇਰ ਸ਼ਾਮ ਤੱਕ ਮੌਸਮ ਪੰਜਾਬ ਦਾ, ਹਰਿਆਣਾ ਦਾ, ਰਾਜਸਥਾਨ ਦਾ ਕਿਵੇਂ ਦਾ ਰਹੇਗਾ, ਅੱਜ ਦੇਖਦੇ ਹਾਂ। ਸੋ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ ਜੀ, ਤੇ ਤੇਈ ਦਸੰਬਰ ਦਾ ਦਿਨ ਹੈ ਤੇ ਸ਼ਾਮ ਦੇ ਲਗਭਗ ਤਿੰਨ ਵੱਜ ਰਹੇ ਨੇ। ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਪੱਛਮੀ ਸਿਸਟਮ ਪੂਰੀ ਤਰ੍ਹਾਂ ਸਰਗਰਮ ਰਹੇਗਾ ਅੱਜ ਪੰਜਾਬ, ਹਰਿਆਣਾ ਔਰ ਰਾਜਸਥਾਨ ਦੇ ਉੱਤੇ। ਤੇ ਇਸ ਵੇਲੇ ਜੇਕਰ ਦੇਖੀਏ ਤੇ ਇਹ ਹੁਣ ਲਗਭਗ ਸਿਸਟਮ ਆ ਜਿਹੜਾ ਅੱਗੇ ਵਧ ਰਿਹਾ ਜੀ ਪਹਾੜਾਂ ਵੱਲ ਨੂੰ। ਬੀਤੀ ਸ਼ਾਮ ਤੋਂ ਜਾਂ ਕਹਿ ਲਈਏ ਬੀਤੀ ਅੱਧੀ ਰਾਤ ਤੋਂ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਸਿਸਟਮ ਐਕਟਿਵ ਹੋਇਆ ਤੇ ਕੱਲ੍ਹ ਸਾਰੀ ਰਾਤ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਹਲਕੀਆਂ ਫੁਹਾਰਾਂ ਦਿੰਦਾ ਹੋਇਆ ਹਰਿਆਣੇ ਔਰ ਪੰਜਾਬ ਦੇ ਵਿੱਚ ਇਹਨੇ ਐਂਟਰੀ ਕੀਤੀ, ਤੇ ਅੱਜ ਤੜਕੇ ਸਵੇਰ ਤੋਂ ਹਲਕੀਆਂ ਫੁਹਾਰਾਂ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਲੱਗੀਆਂ ਨੇ। ਹਾਲਾਂਕਿ ਦੁਆਬਾ ਖੇਤਰ ਹਾਲੇ ਵੀ ਮੀਂਹਾਂ ਤੋਂ ਸੱਖਣਾ ਹੀ ਹੈ ਤੇ ਆਉਂਦੇ ਚਾਰ ਪੰਜ ਘੰਟਿਆਂ ਤੱਕ ਕੁਛ ਕੁ ਖੇਤਰਾਂ ਦੇ ਵਿੱਚ ਹਾਲੇ ਮੀਂਹ ਦੀ ਉਮੀਦ ਜਿਹੜੀ ਬਰਕਰਾਰ ਹੈ। ਉਹ ਚੜ੍ਹਦੇ ਵੱਲ ਦੇ ਖੇਤਰ ਨੇ, ਖਾਸ ਕਰ ਹੁਸ਼ਿਆਰਪੁਰ, ਨਵਾਂਸ਼ਹਿਰ, ਪਠਾਨਕੋਟ, ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਹਲਕੀਆਂ ਫੁਹਾਰਾਂ ਹਾਲੇ ਵੀ ਕਿਤੇ ਕਿਤੇ ਲੱਗ ਸਕਦੀਆਂ ਨੇ। ਬਹੁਤੇ ਖੇਤਰਾਂ ਦੇ ਵਿੱਚ ਤਾਂ ਹੁਣ ਉਮੀਦ ਘੱਟ ਹੈ, ਪਰ ਕੁਛ ਖੇਤਰਾਂ ਦੇ ਵਿੱਚ ਹਾਲੇ ਵੀ ਇਹਨਾਂ ਖੇਤਰਾਂ ਦੇ ਵਿੱਚ ਜਿਹੜੀ ਹੈ ਹਲਕੇ ਛਰਾਟੇ ਦਿੰਦਾ ਹੋਇਆ ਇਹ ਸਿਸਟਮ ਹੁਣ ਅੱਗੇ ਵੱਲ ਨੂੰ ਕੂਚ ਕਰੇਗਾ। ਹਰਿਆਣੇ ਦੇ ਵਿੱਚ ਸਾਰੇ ਹਰਿਆਣੇ ਨੂੰ ਇਹਨੇ ਕਵਰ ਕੀਤਾ ਔਰ ਰਾਜਸਥਾਨ ਨੂੰ, ਤੇ ਮੱਧ ਪ੍ਰਦੇਸ਼ ਔਰ ਯੂਪੀ ਦੇ ਪੱਛਮੀ ਖੇਤਰ ਜਿਨ੍ਹਾਂ ਦੇ ਵਿੱਚ ਅਲੀਗੜ੍ਹ ਔਰ ਸਹਾਰਨਪੁਰ, ਯਮੁਨਾ ਨਗਰ, ਜਗਾਧਰੀ, ਇਹਨਾਂ ਖੇਤਰਾਂ ਨੂੰ ਕਵਰ ਕਰਦਾ ਹੋਇਆ ਇਹ ਹੁਣ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਰਿਹਾ। ਤੇ ਆਉਂਦੇ ਘੰਟਿਆਂ ਤੱਕ ਹਾਲੇ ਮੀਂਹ ਦੀ ਸੰਭਾਵਨਾ ਹੈ ਜੀ। ਬਠਿੰਡਾ, ਸੰਗਰੂਰ ਦੇ ਵਿੱਚ ਇਸ ਵੇਲੇ ਵੀ ਹਲਕੇ ਛਰਾਟੇ ਲੱਗ ਰਹੇ ਆ ਤੇ ਅੱਜ ਸ਼ਾਮ ਤੱਕ ਜਾਂ ਕਹਿ ਲਈਏ ਅੱਜ ਰਾਤ ਤੱਕ ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਤੋਂ ਇਹ ਸਿਸਟਮ ਅੱਗੇ ਲੰਘ ਜਾਣਾ। ਤੇ ਫਿਰ ਜਿਹੜੇ ਉੱਪਰਲੇ ਖੇਤਰ ਹੈ ਪਹਾੜਾਂ ਵੱਲ ਦੇ, ਖਾਸ ਕਰ ਉੱਤਰਾਖੰਡ, ਹਿਮਾਚਲ ਔਰ ਜੰਮੂ ਕਸ਼ਮੀਰ ਦੇ ਉੱਪਰਲੇ ਖੇਤਰਾਂ ਵਿੱਚ ਇਹ ਸਿਸਟਮ ਅਗਲੇ ਅਠਤਾਲੀ ਘੰਟਿਆਂ ਤੱਕ ਬਰਫ਼ਬਾਰੀ ਦਾ ਇੱਕ ਦੌਰ ਲਵਾ ਸਕਦਾ। ਹਲਕੀ ਬਰਫ਼ਬਾਰੀ ਕੁਛ ਖੇਤਰਾਂ ਦੇ ਵਿੱਚ ਹੋ ਸਕਦੀ ਹੈ ਅਤੇ ਕੁਛ ਖੇਤਰਾਂ ਦੇ ਵਿੱਚ ਲਿਮਟਿਡ ਬਰਫ਼ਬਾਰੀ ਹੋ ਸਕਦੀ ਹੈ। ਸੋ ਇਸ ਤੋਂ ਬਾਅਦ ਚੌਵੀ, ਪੱਚੀ, ਛੱਬੀ ਇਹ ਜਿਹੜੇ ਦਿਨ ਹੋਣਗੇ ਪੱਛੋਂ ਚੱਲ ਸਕਦੀ ਹੈ ਇੱਕ ਵਾਰ ਫਿਰ ਤੋਂ। ਵੈਸੇ ਅੱਜ ਪੂਰਾ ਕਾਫੀ ਤੇਜ਼ੀ ਨਾਲ ਚੱਲ ਰਿਹਾ ਅਤੇ ਆਉਂਦੇ ਤਿੰਨ ਦਿਨਾਂ ਤੱਕ ਪੱਛੋਂ ਦੀ ਰਫ਼ਤਾਰ ਜਿਹੜੀ ਆ ਥੋੜ੍ਹੀ ਤੇਜ਼ ਹੋ ਸਕਦੀ ਹੈ, ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ ਅਤੇ ਸੀਤ ਲਹਿਰ ਜਿਹੜੀ ਆ ਫਿਰ ਤੋਂ ਇੱਕ ਵਾਰ ਜਿਹੜੀ ਆ ਪਰੇਸ਼ਾਨ ਕਰੇਗੀ। ਹਾਲਾਂਕਿ ਟੈਂਪਰੇਚਰ ਇਸ ਵੇਲੇ ਸਟੇਬਲ ਹੋਏ ਹੋਏ ਨੇ, ਕਿਉਂਕਿ ਉੱਤਲੇ ਪੱਧਰ 'ਤੇ ਬੱਦਲਵਾਈ ਚੱਲ ਰਹੀ ਹੈ ਅਤੇ ਜਿਹਦੇ ਨਾਲ ਟੈਂਪਰੇਚਰ ਥੋੜ੍ਹਾ ਜਿਹੜਾ ਵਾਧਾ ਕਹਿ ਸਕਦੇ ਹਾਂ ਟੈਂਪਰੇਚਰ ਦੇ ਵਿੱਚ ਅੱਜ ਦਰਜ ਹੋਇਆ, ਅਤੇ ਆਉਂਦੇ ਦਿਨਾਂ ਤੱਕ ਫਿਰ ਤੋਂ ਇੱਕ ਵਾਰ ਠੰਡ ਪਏਗੀ। ਅਤੇ ਬੈਕ ਟੂ ਬੈਕ ਇੱਕ ਸਿਸਟਮ ਹੋਰ ਆ ਰਿਹਾ ਜੀ ਸਤਾਈ ਅਠਾਈ ਨੂੰ, ਉਹਦੇ ਬਾਰੇ ਅਪਡੇਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਆਂਗੇ। ਅਤੇ ਜਿੱਥੇ ਜਿੱਥੇ ਅੱਜ ਮੀਂਹ ਦਰਜ ਹੋਏ ਨੇ ਅਤੇ ਕਮੈਂਟ ਦੇ ਵਿੱਚ ਆਪਣੇ ਕਿੰਨੇ ਮੀਂਹ ਤੁਹਾਡੇ ਇਲਾਕੇ ਦੇ ਵਿੱਚ ਦਰਜ ਹੋਏ ਨੇ ਇਹ ਜ਼ਰੂਰ ਦੱਸ ਕੇ ਜਾਣਾ। ਧੰਨਵਾਦ, ਸ਼ੁਕਰੀਆ।